ਅਗਰ ਤੁਸੀਂ ਸਸਤੇ ਜਾਂ ਮਸ਼ੀਨ ਮੇਡ ਬਾਗ ਲੱਭ ਰਹੇ ਹੋ ਤੇ ਕਿਰਪਾ ਕਰਕੇ ਇਹ ਵੀਡੀਓ ਸਕਿਪ ਕਰ ਦਿਓ, ਇਹ ਵੀਡੀਓ ਤੁਹਾਡੇ ਲਈ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਇਹ ਬਾਗ ਨਾ ਕਿਸੇ ਫੈਕਟਰੀ 'ਚ ਤਿਆਰ ਹੁੰਦੇ ਆ ਤੇ ਨਾ ਹੀ ਕਦੀ ਅੱਡੇ ਤੇ ਲਾ ਕੇ ਜਿਹੜੇ ਆ ਤਿਆਰ ਹੁੰਦੇ ਆ। ਇਹ ਕਈ ਕਈ ਮਹੀਨਿਆਂ ਦੀ ਮਿਹਨਤ ਨਾਲ ਜਿਹੜੇ ਫਰੇਮ ਲਾ ਕੇ ਇੱਕ ਇੱਕ ਸੂਈ ਦੇ ਨਾਲ ਟਾਂਕਾ ਪਰੋ ਕੇ ਤੁਹਾਡੇ ਤੱਕ ਜਿਹੜੇ ਆ ਪਹੁੰਚਦੇ ਆ। ਇਹਨਾਂ ਨੂੰ ਕੱਢਣ ਤੇ ਹੀ ਜਿਹੜਾ ਤਿੰਨ ਮਹੀਨੇ ਤੋਂ ਲੈ ਕੇ ਸਾਲ-ਸਾਲ ਵੀ ਕਈਆਂ ਬਾਗਾਂ ਨੂੰ, ਜਿਸ ਤਰ੍ਹਾਂ ਮੀਨਾਕਾਰੀ ਜਾਂ ਤੁਸੀਂ ਸਾਡੇ ਬਹੁਤ ਹੀ ਬਰੀਕ ਬਾਗ ਜਿਹੜੇ ਆ ਸ਼ਾਲੀਮਾਰ ਬਾਗ ਵਰਗੇ ਵੇਖਦੇ ਹੋ, ਸਾਲ ਵੀ ਲੱਗ ਜਾਂਦਾ। ਸੋ ਪਿੱਛੋਂ ਵੀ ਵੇਖ ਸਕਦੇ ਹੋ, ਇੱਕ ਇੱਕ ਟਾਂਕਾ ਬਹੁਤ ਖੂਬਸੂਰਤੀ ਨਾਲ ਜਿਹੜਾ ਸੂਈ ਦੇ ਨਾਲ ਪਰੋ ਕੇ ਰੇਸ਼ਮ ਦੇ ਧਾਗਿਆਂ ਨਾਲ ਅਸੀਂ ਤੁਹਾਡੇ ਨਾਲ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੇ ਸਪੈਸ਼ਲ ਅਸੀਂ ਖੱਦਰ ਤੇ ਹੀ ਤਿਆਰ ਕਰਦੇ ਹਾਂ। ਇਹ ਬਾਗ ਕਿਸੇ ਵੀ ਹੋਰ ਕੱਪੜੇ ਤੇ ਨਹੀਂ ਤਿਆਰ ਕਰਦੇ। ਸਾਡੀਆਂ ਸੁਆਣੀਆਂ ਬਹੁਤ ਸਾਰੀ ਮਿਹਨਤ ਕਰਦੀਆਂ ਦਿਨ ਰਾਤ ਲਾ ਕੇ ਤੁਹਾਡੇ ਵਿਆਹਾਂ ਦੀ ਸ਼ਾਨ ਵਧਾਉਣ ਲਈ ਇਹ ਬਾਗ ਜਿਹੜੇ ਆ ਤਿਆਰ ਕਰਦੀਆਂ। ਤੁਸੀਂ ਵੀ ਖਰੀਦ ਸਕਦੇ ਹੋ ਇਹ ਬਾਗ ਜਾਂ।